ਆਲੂਆਂ ਜਿੱਡੇ ਜਿੱਡੇ, ਤੁਸੀਂ ਆਹ ਵੇਖ ਲਓ ਵੀ ਕਿਵੇਂ ਬੇਰ ਪਾੜੇ ਪਏ ਆਗੇ। ਭੱਜ ਕੇ ਆ ਕੇ ਮੈਂ ਕੋਠੇ 'ਚ ਆਪਦੀ ਜਾਨ ਹੀ ਮਸਾਂ ਬਚਾਈ ਆ। ਵੀਹ ਮਿੰਟਾਂ 'ਚ ਸਭ ਕੁਝ ਬਰਬਾਦ ਕਰਤਾ। ਤਿੰਨ ਲੱਖ ਦਿੰਦੇ ਸੀ ਮੈਨੂੰ ਠੇਕੇ ਦਾ, ਮਤਲਬ ਕਿ ਇਹਦਾ, ਤੇ ਮੈਂ ਆਖਿਆ ਵੀ ਮੈਂ ਆਪ ਵੇਚੂੰ ਆਪ। ਮੈਨੂੰ ਐ ਉਮੀਦ ਸੀ ਮੈਂ ਪੰਜ ਛੇ ਲੱਖ ਰੁਪਈਆ ਇਹਦਾ ਵੱਟੂੰਗਾ।
ਪਲ ਦੇ ਵਿੱਚ ਹੀ ਸਾਰਾ ਕੁਝ ਜਿੰਨੇ ਆਂਹਦੇ ਹੁੰਦੇ ਆ, ਫਸਲਾਂ ਨਹੀਂ ਮਰੀਆਂ, ਸਾਡੇ ਸਾਰੇ ਪਰਿਵਾਰ ਦੇ ਸੁਪਨੇ ਤਬਾਹ ਹੋ ਗਏ।
ਬਹੁਤ ਕੁਝ ਸੋਚਾਂ ਦਾ ਵੀ ਯਾਰ ਆਹ ਕਰਾਂਗੇ।
ਬਹੁਤ ਕੁਝ ਸੋਚਿਆ ਸੀ ਜੀ, ਲਿਮਟਾਂ ਲੈਣੇ ਦੇਣੇ ਸਾਰਾ ਕੁਝ ਸੀਗਾ ਜੀ। ਹੁਣ ਸਾਡੇ ਕੋਲੇ ਕੋਈ ਚਾਰਾ ਨਹੀਂ। ਫਿਰ ਕਹਿੰਦੇ ਨਾ ਕਿਸਾਨ ਖੁਦਕਸ਼ੀਆਂ ਕਰਦੇ, ਕਿਉਂ ਕਰਦੇ ਆ? ਆਹ ਕਾਰਨ ਆ ਜੀ ਸਾਡੇ ਖੁਦਕਸ਼ੀਆਂ।
ਸਾਲ ਭਰ ਹੋ ਗਿਆ ਪੁੱਤਾਂ ਵਾਂਗੂ ਪਾਲੇ ਸੀਗੇ ਜੀ ਇਹ। ਹੁਣ ਕੱਲ ਤਾਂ ਐਂ ਜੀ ਕਰਦਾ ਸੀ ਵੀ ਇਹਨਾਂ ਨੂੰ ਪੱਟ ਦਈਏ ਭੈਣ ਨਾ ਕੀ ਕੀ ਗਏ ਇਹ, ਨਾਲੇ ਤਾਂ ਕੰਡਿਆਂ ਤੋਂ ਹੱਥ ਪੜਾਉਣੇ ਆ। ਉਦੋਂ ਮਤਲਬ ਕਿ ਡੰਡੇ ਵੀ ਤਪ ਜਾਂਦੇ ਆ ਜਦੋਂ ਇਹਦੀ ਅਸੀਂ ਛੰਗਾਈ ਕਰਦੇ ਆ। ਇੰਨੀ ਗਰਮੀ ਹੁੰਦੀ ਆ, ਬਹੁਤ ਜ਼ਿਆਦਾ ਗਰਮੀ ਹੁੰਦੀ ਆ, ਹੱਥ ਪਾਟ, ਲੀੜੇ ਪਾਟ, ਬੁਰਾ ਹਾਲ ਹੁੰਦਾ।
ਸਰੋਂ ਦਸ ਕੇ ਏਕੜ ਸੀਗੀ, ਸਾਰੀ ਖਤਮ ਹੋ ਗਈ, ਕਣਕ ਖਤਮ ਹੋ ਗਈ। ਕਿੰਨੂਆਂ ਦਾ ਬਾਗ ਸੀਗਾ, ਉਹਤੇ ਨਵੀਂ ਫਟਾਰ ਆਈ ਸੀਗੀ, ਉਹ ਖਰਾਬ ਹੋ ਗਿਆ ਜੀ, ਤੇ ਆ ਬੇਰੀਆਂ ਖਤਮ ਹੋ ਗਈਆਂ ਜੀ।
ਬਹੁਤ ਬਹੁਤ ਉਮੀਦਾਂ ਸੀ ਜੀ ਇਹ ਤੋਂ ਬੜਾ ਵੀ ਆਹ ਕਰਾਂਗੇ, ਆਹ ਸਾਲ ਐਤਕੀ ਆਹ ਬੇਰੀਆਂ ਆਉਣਗੀਆਂ ਵੀ ਇਹ ਤੋਂ ਬੜਾ ਕੁਝ ਕਰਾਂਗੇ। ਬਹੁਤ ਉਮੀਦਾਂ ਸੀਗੀਆਂ ਜੀ।
ਬੱਲੀਆਂ ਐ ਸਿੱਟੀਆਂ ਪਈਆਂ ਜਿਵੇਂ ਆਪਾਂ ਕੱਟ ਕੇ ਸਿੱਟੀਆਂ ਹੁੰਦੀਆਂ। ਨਾਲ ਸਾਡੇ ਵਾਹਣ ਚ ਕੱਸੀ ਆ, ਉਹ ਰਾਤ ਦੀ ਓਵਰਫਲੋ ਹੋ ਕੇ ਪਾਣੀ ਪਈ ਜਾਂਦਾ, ਕਣਕਾਂ ਚੋਂ ਮੁਸਕ ਮਾਰੀ ਜਾਂਦਾ। ਕੋਈ ਇੱਥੇ ਨਹਿਰੀ ਮਹਿਕਮੇ ਵਾਲਾ ਨਹੀਂ ਆਉਂਦਾ, ਕੋਈ ਖੇਤੀਬਾੜੀ ਵਾਲਾ ਕੋਈ ਨਹੀਂ ਪਹੁੰਚਿਆ ਇੱਥੇ, ਕੋਈ ਨਹੀਂ ਆਇਆ ਇੱਥੇ।
ਕੋਈ ਅਧਿਕਾਰੀ ਕੋਈ ਵੀ ਨਹੀਂ,
ਹੱਥੀਂ ਤਿਆਰ ਕਰਕੇ ਇਹਨੂੰ ਸਾਲ ਭਰ ਹੋ ਗਿਆ, ਮਿਹਨਤ ਬਹੁਤ ਕੀਤੀ, ਬੜੇ ਪਾਣੀ ਲਾਏ, ਬੜੇ ਸਪਰੇਆਂ ਕੀਤੀਆਂ, ਤੇ ਪਰ ਅੱਖੀਂ ਬਰਬਾਦੀ ਹੁੰਦੀ ਵੇਖੀ।
ਹੁਣ ਇਹ ਚੋਂ ਕੁਝ ਬਚੂ ਬਾਈ? ਇਹਦੇ ਚੋਂ ਕੁਝ?
ਨਾ ਜੀ ਨਾ, ਕੁਝ ਵੀ ਨਹੀਂ, ਇਹਦੇ ਤਾਂ ਪੱਤੇ ਵੀ ਨਹੀਂ ਛੱਡੇ ਜੀ। ਹੁਣ ਹੋਰ ਕਣਕ ਸੀਗੀ ਜੀ, ਸਰੋਂ ਸੀਗੀ, ਕੁਝ ਨਹੀਂ ਬਚਿਆ, ਸਭ ਨੀਰਾ ਨੂੰ ਚਾਰਾ ਵੀ ਸਭ ਬਰਬਾਦ ਹੋ ਗਿਆ ਜੀ।
ਉਹਨਾਂ ਚੋਂ ਕੁਝ ਬਚਿਆ? ਦੋ ਮਾਰਚ ਦਾ ਦਿਨ ਕਿਸਾਨਾਂ ਦੇ ਲਈ ਤਬਾਹੀ ਦਾ ਦਿਨ ਰਿਹਾ, ਕਿਸਾਨਾਂ ਦੇ ਲਈ ਕਾਲਾ ਦਿਨ ਰਿਹਾ। ਉਸੇ ਤਬਾਹੀ ਦਾ ਇੱਕ ਮੰਜ਼ਰ ਤੁਹਾਡੇ ਨਾਲ ਅੱਜ ਸਾਂਝਾ ਕਰ ਰਹੇ ਹਾਂ। ਬੱਲੂਆਣਾ ਪਿੰਡ ਦੇ ਵਿੱਚ ਖੜੇ ਹਾਂ, ਏਅਰਪੋਰਟ ਰੋਡ ਤੇ ਹਾਂ। ਇੱਥੇ ਅਸੀਂ ਇੱਥੇ ਇੱਕ ਬਾਗ ਦੇ ਵਿੱਚ ਖੜੇ ਹਾਂ। ਹਾਲਾਂਕਿ ਕਿਸਾਨ ਭਰਾ ਸਾਡੇ ਨਾਲ ਆਸੇ-ਪਾਸੇ ਆਲੇ ਦੁਆਲੇ ਦੇ ਖੇਤਾਂ ਦੇ ਵੀ ਨੇ। ਇਹ ਬਾਗ ਦੀ ਪੂਰਨ ਰੂਪ ਦੇ ਵਿੱਚ ਤਬਾਹੀ ਹੋਈ ਆ। ਇਸ ਤੇ ਨੇੜਲੇ ਜੇਕਰ ਆਪਾਂ ਫੁੱਲਾਂ ਦੇ ਬਾਗ ਦੀ ਗੱਲ ਕਰੀਏ, ਉਹਦੀ ਵੀ ਪੂਰਨ ਰੂਪ ਦੇ ਵਿੱਚ ਤਬਾਹੀ ਆ। ਨੇੜਲੀ ਕਣਕ ਦੀ ਗੱਲ ਕਰੀਏ, ਕਣਕ ਦੀ ਵੀ ਤਬਾਹੀ ਆ। ਸਰੋਂ ਦੀ ਗੱਲ, ਜਿਹੜੀ ਫਸਲ ਇਸ ਨੇੜਲੇ ਏਰੀਏ ਦੇ ਵਿੱਚ ਆਈ, ਲਗਭਗ ਪੂਰੇ ਤਰ੍ਹਾਂ ਦੇ ਨਾਲ ਤਬਾਹ ਹੋਈ। ਕਿਸਾਨ ਵੀਰ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ ਦੱਸਿਓ, ਸਭ ਤੋਂ ਪਹਿਲਾਂ ਤੁਸੀਂ ਉਦੋਂ ਦੱਸ ਰਹੇ ਸੀ ਕਿ ਮੈਂ ਉਸ ਵੇਲੇ ਇੱਥੇ ਸੀ, ਆਪਣੇ ਸਾਹਮਣੇ ਬਰਬਾਦ ਹੁੰਦਾ ਦੇਖਿਆ।
ਹਾਂਜੀ, ਇਹ ਮੈਂ ਇੱਥੇ ਖੇਤ ਰਾਖੀ, ਮੈਂ ਡੇਢ ਦੋ ਮਹੀਨੇ ਤੋਂ ਇੱਥੇ ਖੇਤ ਸਾਰਾ ਦਿਨ ਇੱਥੇ ਹੀ ਰਹਿਣਾ, ਮੈਂ ਖੇਤ ਰਾਖੀ ਰੱਖਦਾ ਸੀਗਾ, ਤੇ ਮੈਂ ਕੋਠੇ 'ਚ ਮਸਾਂ ਭੱਜ ਕੇ ਵੜਿਆ ਕਿ ਆਲੂਆਂ ਜਿੱਡੇ ਜਿੱਡੇ, ਤੁਸੀਂ ਆਹ ਵੇਖ ਲਓ ਵੀ ਕਿਵੇਂ ਬੇਰ ਪਾੜੇ ਪਏ ਆਗੇ। ਇਹਨੂੰ ਫਸਲ ਨੂੰ ਮਤਲਬ ਕਿ ਜੀ ਇਹਦੀ ਬਹੁਤ ਮਿਹਨਤ ਆਉਂਦੀ ਹੈ, ਤੇ ਜਿਵੇਂ ਹੁਣ ਛੰਗਾਈ ਤੇ ਤੇ ਵੀਹ ਪੱਚੀ ਤੀਹ ਹਜ਼ਾਰ ਰੁਪਇਆ ਖਰਚਾ ਆਜੂ ਛੰਗਾਈ ਛੰਗਾਈ ਤੇ। ਇਹਦੀ ਛੰਗਾਈ ਹੋਊ ਤੂਤ ਨੂੰ ਦੁਬਾਰਾ ਇਹਨੇ ਫੇਰ ਇਹਨੇ ਫੋਟ ਲੈ ਕੇ ਐਡੀਆਂ ਐਡਾ ਹੀ ਫੇਰ ਹੋ ਜਾਣਾ। ਇਹਨੂੰ ਜੀ ਮਤਲਬ ਕਿ ਹੱਥੀਂ ਤਿਆਰ ਕਰਕੇ ਇਹਨੂੰ ਸਾਲ ਭਰ ਹੋ ਗਿਆ, ਮਿਹਨਤ ਬਹੁਤ ਕੀਤੀ, ਬੜੇ ਪਾਣੀ ਲਾਏ, ਬੜੇ ਸਪਰੇਆਂ ਕੀਤੀਆਂ, ਤੇ ਪਰ ਅੱਖੀਂ ਬਰਬਾਦੀ ਹੁੰਦੀ ਵੇਖੀ। ਤਿੰਨ ਲੱਖ ਦਿੰਦੇ ਸੀ ਮੈਨੂੰ ਠੇਕੇ ਦਾ, ਮਤਲਬ ਕਿ ਇਹਦਾ, ਤੇ ਮੈਂ ਆਖਿਆ ਵੀ ਮੈਂ ਆਪ ਵੇਚੂੰ ਆਪ। ਮੈਨੂੰ ਐ ਉਮੀਦ ਸੀ ਮੈਂ ਪੰਜ ਛੇ ਲੱਖ ਰੁਪਈਆ ਇਹਦਾ ਵੱਟੂੰਗਾ।
ਤੇ ਠੇਕੇ ਆਏ ਤੇ ਮੈਂ ਨਹੀਂ ਦਿੱਤੀਆਂ, ਤੇ ਪਰ ਆਹ ਸਾਰਾ ਕੁਛ ਅੱਖੀ ਆਹ ਬੇਰ ਡੇਗਦੇ ਅੱਖੀ ਬਰਬਾਦ ਹੁੰਦਾ ਸਾਰਾ ਕੁਛ ਅੱਖੀ ਵੇਖਿਆ ਜੀ, ਬਹੁਤ ਬੁਰੀ ਹਾਲਤ, ਕੋਈ ਬਸ ਉਹ ਜਾਉਣ ਨਹੀਂ ਸੀਗਾ ਜੀ ਕੋਈ।
ਤੇ ਮਤਲਬ ਆਪਦੇ ਮਿਹਨਤ ਦਾ ਛੇ ਲੱਖ ਬਰਬਾਦ ਹੁੰਦਾ ਤੁਸੀਂ ਆਪਦੇ ਅੱਖੀਂ ਦੇਖ ਰਹੇ ਸੀ?
ਵੇਖਿਆ ਜੀ ਅੱਖੀ, ਉਹ ਕੋਠੇ ਦੇ ਵਿੱਚ ਬੈਠੇ ਨੇ ਵੇਖਿਆ ਜੀ ਸਾਰਾ ਕੁਛ ਬਰਬਾਦ ਹੁੰਦਾ।
ਹੂੰ, ਕਰ ਕੁਛ ਸਕਦੇ ਨਹੀਂ ਸੀ?
ਕੁਛ ਕਰ ਨਹੀਂ ਸਕਦਾ ਸੀਗਾ ਜੀ।
ਹੂੰ
ਇਹਨੂੰ ਮੈਂ ਹਜੇ ਵੀ ਗੁੱਡ ਰਿਹਾ ਸੀਗਾ, ਗਡਾਈ ਕਰ ਰਿਹਾ ਸੀਗਾ ਤੇ ਭੱਜ ਕੇ ਆ ਕੇ ਮੈਂ ਕੋਠੇ 'ਚ ਆਪਦੀ ਜਾਨ ਹੀ ਮਸਾਂ ਬਚਾਈ ਆ, ਕੋਠੇ 'ਚ ਮਸਾਂ ਵੜਿਆ ਆ ਕੇ।
ਹੂੰ ਹੂੰ ਹੂੰ। ਕਿੰਨਾ ਕਿੰਨਾ ਟਾਈਮ ਪੈਂਦੇ ਰਹੇ ਗੜੇ ਬਾਈ?
ਹਾਂਜੀ, ਇਹ ਜੀ ਕਾਫੀ ਸਮਾਂ ਪੈਂਦੇ ਰਹੇ, ਇਹ ਪੰਦਰਾਂ ਵੀਹ ਮਿੰਟ ਪੈਂਦੇ, ਵੀਹ ਕੁ ਮਿੰਟ ਨੂੰ ਪਏ ਆ ਜੀ, ਵੀਹਾਂ ਮਿੰਟਾਂ 'ਚ ਸਭ ਕੁਝ ਬਰਬਾਦ ਕਰਤਾ,
ਵੀਹ ਮਿੰਟਾਂ ਦੇ ਵਿੱਚ ਛੇ ਲੱਖ ਦੀ ਤਬਾਹੀ ਜਿਹੜੀ ਹੈਗੀ।
ਤਬਾਹੀ ਕਰ ਗਿਆ ਜੀ, ਵੀਹਾਂ ਮਿੰਟਾਂ 'ਚ ਤਬਾਹੀ ਕਰਤੀ ਜੀ।
ਹੁਣ ਇਹ ਚੋਂ ਕੁਝ ਬਚੂ ਬਾਈ? ਇਹਦੇ ਚੋਂ ਕੁਝ
ਨਾ ਜੀ ਨਾ, ਕੁਛ ਵੀ ਨਹੀਂ, ਇਹਦੇ ਤਾਂ ਪੱਤੇ ਵੀ ਨਹੀਂ ਛੱਡੇ ਜੀ ਹੁਣ।
ਪੱਤੇ ਵੀ ਨੀ ਛੱਡੇ। ਹੋਰ ਫਸਲ ਕਿਹੜੀ ਸੀ ਨਾਲ ਤੁਹਾਡੀ?
ਹਾਂਜੀ ਹਾਂ। ਹੋਰ ਕਣਕ ਸੀਗੀ ਜੀ, ਸਰ੍ਹੋਂ ਸੀਗੀ, ਹੋਰ ਆਪਣਾ ਮਤਲਬ ਕਿ ਵੀ ਕੁਛ ਨਹੀਂ ਬਚਿਆ, ਸਭ ਨੀਰਾ ਨੂੰ ਚਾਰਾ ਵੀ ਸਭ ਬਰਬਾਦ ਹੋ ਗਿਆ ਜੀ।
ਹੂੰ ਹੂੰ। ਉਹ ਉਹਨਾਂ ਚੋਂ ਕੁਝ ਬਚਿਆ? ਸਭ ਕੁਝ ਖਤਮ।
ਹਾਂ, ਪਸ਼ੂਆਂ ਦਾ ਨੀਰਾ ਚਾਰਾ ਜਿਵੇਂ ਲੂਸਣ ਜਮੀ ਸਭ ਕੁਛ ਖਤਮ ਹੋ ਗਿਆ ਜੀ ਉਹ ਵੀ।
ਕਿਵੇਂ ਚੱਲੂ ਫਿਰ ਕੰਮ ਅੱਗੇ ਹੁਣ?
ਉਹ ਮਾਲਕ ਤੇ ਡੋਰਾਂ ਜੀ ਹੁਣ ਬਸ, ਜਿਵੇਂ ਉਹ ਚਲਾਉਂਦਾ ਉਵੇਂ ਚੱਲਾਂਗੇ, ਜਾਂ ਸਰਕਾਰਾਂ ਕੋਈ ਸਾਥ ਦੇਣ ਮਾੜਾ ਮੋਟਾ ਫੇਰ ਹੀ ਆ ਜੀ।
ਹੂੰ ਹੂੰ। ਬਾਪੂ ਜੀ, ਤੁਸੀਂ ਆਪਦੇ ਅ, ਦ- ਕੋਈ ਇਹੋ ਜਿਹਾ ਕੁਝ ਦੇਖਿਆ ਸੀ ਕਿ ਐਂ ਤਬਾਹ ਹੁੰਦਾ ਹੈ, ਜਿਵੇਂ ਬ- ਬਾਈ ਨੇ ਕਿਹਾ ਕਿ ਇੱਕ ਝੱਟ ਦੇ ਵਿੱਚ ਹੀ ਛੇ ਲੱਖ ਤਬਾਹ ਹੋ ਗਿਆ?
ਮੈਂ ਜੀ ਇਹ ਆਪਦੀ ਮੇਰੀ ਪਝੱਤਰ ਸਾਲ ਦੀ ਉਮਰ ਹੋ ਗਈ, ਮੈਂ ਨਹੀਂ ਆਹ ਕੁਛ ਵੇਖਿਆ ਸੀ ਜਿਵੇਂ ਆਹ ਹੁਣ ਭਾਣਾ ਵਰਤਿਆ, ਜਿਵੇਂ ਆਹ ਕੜੇ ਹੁਣ ਪਏ ਆ, ਏਡੇ ਏਡੇ ਪਾਈਏ ਪਾਈਏ ਦੇ ਡੱਕੜੇ ਸੀਗੇ ਅਤੇ ਮੈਂ ਬੈਠਾ ਵੇਖੀ ਜਾਂਦਾ ਸੀਗਾ ਅਤੇ ਐਡੇ ਐਡੇ ਜਦੋਂ ਡਿੱਗਦਾ ਸੀਗਾ ਅਤੇ ਉਦੋਂ ਜੀ ਖੜਕਾਟ ਪੈਂਦਾ ਪੂਰੇ ਦਰਜੇ ਦਾ।
ਹੂੰ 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 ਹੂੰ।
ਅਤੇ ਇਹ ਤਾਂ ਜੀ ਬਸ ਮੈਨੂੰ ਤਾਂ ਐਂ ਸੀ ਵੀ ਇਹ ਕੁਛ ਨਹੀਂ ਛੱਡਣਾ ਇਹਨੇ, ਅਤੇ ਛੱਡਿਆ ਵੀ ਕੁਛ ਨਹੀਂ, ਕੁਛ ਨਹੀਂ ਛੱਡਿਆ।
ਕੁਝ ਵੀ ਨਹੀਂ ਛੱਡਿਆ। ਹੂੰ, ਮਿਹਨਤ ਸਾਲ ਭਰ ਦੀ ਜਮਾ ਖਤਮ ਕਰਤੀ।
ਮੈਂ ਕਿਹਾ ਜੀ ਆਹ ਬੇਰੀਆਂ ਦੇ ਉੱਤੇ ਪੱਤਾ ਵੀ ਨਹੀਂ ਛੱਡਿਆ, ਤੁਸੀਂ ਦੇਖੋ ਵੀ ਆਹ ਸਾਹਮਣੇ ਆਪਣੇ ਵੀ ਕੋਈ ਕੋਈ ਪੱਤਾ ਵੀ ਹੈ ਨਹੀਂ ਗਾ, ਬੇਰ ਤਾਂ ਰਹਿਣਾ ਹੀ ਕੀ ਸੀਗਾ।
ਹੂੰ
ਅਤੇ ਇਹ ਸਾਨੂੰ ਜੀ ਤਿੰਨ ਲੱਖ ਰੁਪਈਆ ਮਿਲ ਠੇਕੇ ਦਾ ਦਿੰਦੇ ਸੀਗੇ, ਅਤੇ ਇਹਦਾ ਮੈਂ ਆਪ ਵੇਚੂਗਾ ਮੁੰਡਾ ਮੇਰਾ ਇਹਦਾ, ਅਤੇ ਵੀ ਵੱਧ ਕਮਾਈ ਕਰਾਂਗੇ।
ਹੂੰ ਹੂੰ ਹੂੰ। ਵੱਧ, ਹਾਂ ਹਾਂ ਹਾਂ।
ਅਤੇ ਪਰ ਜੀ ਅੱਜ ਭਾਣਾ ਵਰਤ ਗਿਆ।
ਹੂੰ, ਜਿਹੜੀ ਚੀਜ਼ ਸੋਚੀ ਨਹੀਂ ਸੀ ਵੀ।
ਹਾਂਜੀ, ਕੁਛ ਵੀ ਨਹੀਂ ਰਿਹਾ,
ਹੂੰ, ਕੁਝ ਵੀ ਨਹੀਂ ਬਚਿਆ ਪੱਲੇ।
ਕੁਛ ਨਹੀਂ ਬਚਣਾ ਕੀ ਸੀ ਜੀ, ਇਹ ਤੋਂ ਪੱਤੇ ਵੀ ਨਹੀਂ ਛੱਡੇ ਅਤੇ ਕਣਕ ਵੀ ਜਿਹੜੀ ਸੀਗੀ ਉਹ ਵੀ ਮਾਰਤੀ, ਜਮਾਂ ਡੱਕਾ ਹੀ ਨਹੀਂ ਛੱਡਿਆ।
ਹੂੰ ਹੂੰ। ਕੁਝ ਵੀ ਨਹੀਂ ਆ। ਫਿਰ ਕਿਵੇਂ ਚੱਲੂ ਹੁਣ ਫਿਰ ਅੱਗੇ?
ਹੁਣ ਜੀ ਕਿਵੇਂ ਚੱਲਣਾ ਸੀਗਾ, ਹੁਣ ਰੱਬ ਦੇ ਭਾਣੇ ਦੇ ਜਿਵੇਂ ਉਹ ਟਾਈਮ ਟੱਪੂਗਾ, ਕੋਈ ਸਰਕਾਰ ਸਾਥ ਦੇਵੇ ਸਾਨੂੰ, ਮਾੜਾ ਜਿੰਨਾ ਕੁ ਹੌਸਲਾ ਵਧਾ ਹੋਵੇ ਅਤੇ ਉਹ ਚੱਲਾਂਗੇ ਜੀ ਜਿਵੇਂ ਪਰਮਾਤਮਾ ਕਰਾਊਗਾ।
ਹੂੰ ਹੂੰ ਹੂੰ। ਜੀ ਜੀ। ਤੁਹਾਡਾ ਬਾਈ, ਤੁਹਾਡਾ ਵੀ ਬਾਗ ਤੁਹਾਡਾ ਹੀ ਆ?
ਹਾਂਜੀ ਹਾਂਜੀ, ਆਪਣੇ
ਹਾਂ, ਤਾਂ ਕ- ਅ, ਕਿੰਨਾ ਹੋ ਗਿਆ ਸਾਰਾ ਕੁਝ?
ਸਾਰਾ ਨੁਕਸਾਨ ਹੀ ਹੈ ਇਹ ਤੁਹਾਡੇ ਸਾਹਮਣੇ ਆ। ਜਿਹੜਾ ਕੋਈ ਇੱਕ ਅੱਧਾ ਵੀ ਕੋਈ ਵੇਰ ਰਹਿੰਦਾ, ਸਾਰੇ ਦਾਗੇ ਆ, ਉਹ ਵੀ ਹੁਣ ਆਪਣੇ ਕਿਸੇ ਕੰਮ ਦੇ ਨਹੀਂ।
ਹੂੰ।
ਇਹ ਤੇ ਮਹਿੰਗੇ ਆਪਣੇ ਸਪਰੇਆਂ ਹੁੰਦੀਆਂ ਜਿਹੜੀਆਂ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ ਇੱਕ ਦੁਕਾਨ ਤੋਂ ਹੀ ਮਿਲਦੀ ਆ, ਹੋਰ ਕਿਤੋਂ ਨੇੜੇ ਤੇੜੇ ਮਿਲਦੀ ਵੀ ਨਹੀਂ।
ਸਪਰੇ। ਹੂੰ ਹੂੰ
ਜੇ ਬੰਦੇ ਕੋਲ ਐਕਸਪਾਇਰ ਵੀ ਆ, ਆਪਣਾ ਐਕਸਪਾਇਰ ਵੀ ਲਿਆ ਕੇ ਕਰਨੀ ਪੈਂਦੀ ਹੈ ਇਹ ਤੇ। ਅਤੇ ਇਹਦਾ ਨੁਕਸਾਨ ਬਹੁਤ, ਪੁੱਤਾਂ ਦੀਆਂ ਪਾਲੀ ਆ।
ਹੂੰ ਹੂੰ
ਪਹਿਲਾਂ ਕਟਾਈ ਛੰਗਾਈ ਅਪ੍ਰੈਲ ਤੋਂ ਬਾਅਦ ਇਹਦੀ ਹੁੰਦੀ ਆ, ਅਤੇ ਉਹ ਰੁੱਤ ਦੇ ਵਿੱਚ ਬੰਦਾ ਵੀ ਨਹੀਂ ਮਿਲਦਾ। ਆਪ ਸਾਰਾ ਟੱਬਰ ਲੱਗ ਕੇ ਅਸੀਂ ਕਰਦੇ ਹਾਂ।
ਹੂੰ
ਗਰਮੀ ਬਹੁਤ ਹੁੰਦੀ ਹੈ ਜੀ, ਮਤਲਬ ਕਿ।
ਗਰਮੀ ਬਹੁਤ ਹੁੰਦੀ ਆ, ਘੱਟੋ ਘੱਟ ਬੰਦੇ ਦੇ ਦੋ ਤਿੰਨ ਤਾਂ ਕੁੜਤੇ ਪਜਾਮੇ ਪੜ ਜਾਂਦੇ ਆ ਇਹਦੇ ਕੰਡਿਆਂ ਨਾਲ, ਮਸਾਂ ਹੱਥ ਪੜ ਜਾਂਦੇ ਆ ਸਾਰੇ, ਮਸਾਂ ਸਾਂਭੀ ਦੀਆਂ ਇਹ।
ਹੂੰ ਹੂੰ।
ਫਿਰ ਇੱਥੋਂ ਤੱਕ ਲੈ ਕੇ ਆਈ ਦੀ ਆ।
ਤੇ ਫਲ ਮਸਾਂ ਆਈ ਦਾ। ਹੁਣ ਆਹ ਇਤਿਹਾਸ ਮੀਤ ਸੀ, ਇਹ ਵੀ ਸਾਰਾ ਤੁਹਾਡੇ ਸਾਹਮਣੇ ਮਿੱਟੀ ਹੋ ਗਿਆ।
ਆਸਮੀ ਤਾਂ ਬੜਾ ਕੁਝ ਸੋਚਦਾ ਵੀ ਆਹ ਕਰਾਂਗੇ ਯਾਰ ਐਤਕੀ ਇਹਨ।
ਉਮੀਦ ਹੀ ਹੁੰਦੀ ਹੈ ਜੀ, ਉਮੀਦ ਦੇ ਸਿਰ 'ਤੇ ਹੀ ਬੰਦੇ ਜਿਉਂਦੇ ਆ ਜੀ, ਉਮੀਦ ਹੀ ਹੁੰਦੀ ਹੈ ਸਾਰੇ, ਉਮੀਦ ਦੇ ਸਿਰ 'ਤੇ ਸਾਰਾ ਕੁਝ ਕਾਇਮ ਹੈ ਜੀ। ਤੇ ਹੁਣ ਸਾਰੀਆਂ ਮਿੰਟਾਂ 'ਚ ਚਲੋ ਮੀ- ਹੋ ਗਏ ਪਾਣੀ ਪਾਣੀ ਵੇਹਣੇ ਹੀ, ਅੱਗੇ ਕੀ ਕਰਦਾ ਉਸ ਮਾਲਕ ਦੇ ਡੋਰੇ।
ਬੜਾ ਕੁਝ ਬਾਈ ਸੋਚ ਸਾਚ ਤਾਂ ਬੜੀ ਕੁਝ ਹੁੰਦੀ ਆ ਵੀ ਆਹ ਕਰਾਂਗੇ।
ਬਹੁਤ ਬਹੁਤ ਉਮੀਦਾਂ ਸੀ ਜੀ ਇਹ ਤੋਂ ਬੜਾ ਵੀ ਆਹ ਕਰਾਂਗੇ, ਆਹ ਸਾਲ ਐਤਕੀ ਆਹ ਬੇਰੀਆਂ ਆਉਣਗੀਆਂ ਵੀ ਇਹ ਤੋਂ ਬੜਾ ਕੁਛ ਕਰਾਂਗੇ, ਬਹੁਤ ਉਮੀਦਾਂ ਸੀਗੀਆਂ ਜੀ। ਪਰ ਕੱਲ੍ਹ ਜਿਹੜਾ ਉਹ ਹਾਲਤ ਵੇਖ ਕੇ ਤਾਂ ਐਂ ਜੀ ਕਰਦਾ ਜੀ ਪੱਟ ਦਈਏ ਇਹਨਾਂ ਨੂੰ। ਕਦੇ ਮਾਣ ਮਹਿਸੂਸ ਕਰਦੇ ਹੁੰਦੇ ਸੀ ਵੀ ਅਸੀਂ ਵੀ ਆਪਣਾ ਮ- ਮ- ਆਕਸੀਜਨ ਵੱਧ ਦਿੰਦੀਆਂ ਇਹ, ਤੇ ਮਾਣ ਮਹਿਸੂਸ ਕਰਦੇ ਸੀ ਵੀ ਅਸੀਂ ਬਾਗ ਲਾਇਆ, ਮਤਲਬ ਕਿ ਵੀ ਵੱਖਰੀ ਖੇਤੀ ਕੀਤੀ ਹੈਗੀ, ਮਾਣ ਮਹਿਸੂਸ ਕਰਦੇ ਹੁੰਦੇ
ਵੱਖਰੀ ਖੇਤੀ ਕਰਦੇ।
ਦਸ ਪੰਦਰਾਂ ਸਾਲ ਹੋ ਗਏ, ਪੁਰਾਣਾ ਬਾਗ ਹੈ ਜੀ ਆਪਣਾ।
ਸੀਗੇ। ਪੁਰਾਣਾ ਬਾਗ ਆ, ਦਸ ਪੰਦਰਾਂ ਸਾਲ ਹੋ ਗਏ ਜੀ, ਤੇ ਪੁੱਤਾਂ ਵਾਂਗੂ ਪਾਲੇ ਸੀਗੇ ਜੀ ਇਹ। ਹੁਣ ਕੱਲ੍ਹ ਤਾਂ ਐਂ ਜੀ ਕਰਦਾ ਸੀ ਵੀ ਇਹਨਾਂ ਨੂੰ ਪੱਟ ਦਈਏ ਭੈਣ ਨਾਲ ਕੀ ਕੀ ਗਏ ਇਹ, ਨਾਲੇ ਤਾਂ ਕੰਡਿਆਂ ਤੋਂ ਹੱਥ ਪੜਾਉਣੇ ਆ। ਉਦੋਂ ਮਤਲਬ ਕਿ ਡੰਡੇ ਵੀ ਤਪ ਜਾਂਦੇ ਆ ਜਦੋਂ ਇਹਦੀ ਅਸੀਂ ਛੰਗਾਈ ਕਰਦੇ ਆ, ਇੰਨੀ ਗਰਮੀ ਹੁੰਦੀ ਆ, ਬਹੁਤ ਜ਼ਿਆਦਾ ਗਰਮੀ ਹੁੰਦੀ ਆ, ਹੱਥ ਪਾਟ ਲੀੜੇ ਪਾਟ, ਬੁਰਾ ਹਾਲ ਹੁੰਦਾ। ਹੁਣ ਇਹਨਾਂ ਦੀ ਛੰਗਾਈ ਤੇ ਤੀਹ ਪੱਚੀ ਤੀਹ ਤੀਹ ਹਜ਼ਾਰ ਰੁਪਇਆ ਖਰਚਾ ਆਉਣਾ ਗਾ ਜਿਹੜਾ ਕਿ ਇਹਨੂੰ ਬਾਅਦ।
ਇਹ ਤੋਂ ਬਾਅਦ ਆਉਣਾ ਤੇ ਆਹ ਜਿਹੜੀ ਸਾਫ ਸਫਾਈ ਸਾਰਾ ਇਹਦਾ ਵੀ।
ਹਾਂ, ਇਹਨਾਂ ਇਹ ਇਹ ਵੱਖਰਾ ਜੀ, ਇਹ ਤਾਂ ਕੱਲੀ ਛੰਗਾਈ ਛੰਗਾਈ ਤੇ ਨਾ ਬੰਦਾ ਮਿਲੇ।
ਇਹ ਵੱਖ ਹੈ ਜੀ,
ਉਦੋਂ ਗਰਮੀ ਇੰਨੀ ਹੁੰਦੀ ਆ ਅਪ੍ਰੈਲ ਦੇ ਮਹੀਨੇ 'ਚ, ਉਦੋਂ ਇੰਨੀ ਗਰਮੀ ਹੁੰਦੀ, ਮੁੱਢ ਵੀ ਤਪ ਜਾਂਦੇ ਆ, ਇੰਨੀ ਗਰਮੀ ਹੁੰਦੀ।
ਮੁੱਢ ਵੀ ਤਪ ਜਾਂਦੇ ਬੰਦੇ ਦੇ ਉੱਤੇ ਬੈਠੇ ਤੇ।
ਤੁਹਾਡਾ ਕਿੰਨਾ ਬਾਈ?
ਮੇਰਾ ਸੀਗਾ ਜੀ ਆ ਨਾਲ ਹੀ ਖੜੀ ਹੈ, ਦਸ ਏਕੜ ਸਰੋਂ ਸੀਗੀ ਜੀ ਤੇ ਕਣਕ ਸੀਗੀ ਤੇ ਮੇਰੇ ਕੋਲ ਕਿੰਨੂਆਂ ਦਾ ਬਾਗ ਸੀ।
ਹੂੰ
ਇਹ ਮੇਰੇ ਤਾਏ ਜੀ ਦੀਆਂ ਬੇਰੀਆਂ।
ਤੇ ਕੁਝ ਬਚਿਆ ਤੁਹਾਡੇ, ਜਿਵੇਂ ਚਾਹੇ ਕਿੰਨੂਆਂ ਦੀ ਗੱਲ ਕਰੀਏ?
ਅਸੀਂ ਪਹਿਲਾਂ ਸਰਕਾਰ ਨੂੰ ਅਸੀਂ ਕਹਿੰਦੇ ਵੀ ਬਾਗਬਾਨੀ ਵਾਲੇ ਜੋ ਮਹਿਕਮੇ ਵਾਲੇ ਆ ਉਹ ਤੁਰੰਤ ਪਹੁੰਚਣ।
ਹੂੰ
ਸਰਕਾਰ ਕਹਿੰਦੀ ਹੈ ਝੋਨਾ ਤੁਸੀਂ ਨਾ ਲਾਓ, ਪਰਾਲੀ ਆਉਂਦੀ ਆ ਜਾਂ ਹੋਰ ਗੱਲਾਂ ਕਰਦੇ ਆ। ਅਸੀਂ ਇਹਨਾਂ ਤੋਂ ਵੱਖ ਹੋ ਕੇ ਨਾਲੇ ਤਾਂ ਕਿੰਨੂ ਲਾ ਰਿਹਾ, ਨਾਲੇ ਬੇਰੀਆਂ ਲਾਈਆਂ ਇਹਨਾਂ ਨੇ, ਮਤਲਬ ਕਿ ਵੀ ਝੋਨਾ ਨਾ ਲਾਈਏ, ਪਾਣੀ ਦੀ ਬਚਤ ਹੋਵੇ।
ਹੂੰ ਹੂੰ
ਨਾਲੇ ਅਸੀਂ ਸਰੋਂ ਬੀਜੀ ਸੀਗੀ, ਹੁਣ ਵੀ ਕਣਕ ਤੋਂ ਪਾਸੇ ਹੋਈਏ, ਸਰੋਂ ਵੀ ਨਹੀਂ ਕੁਛ ਵੀ ਬਚੀ। ਤੇ ਮਤਲਬ ਕਿ ਵੀ ਅਸੀਂ ਇਹ ਚਾਹੁੰਦੇ ਆ ਵੀ ਸਰਕਾਰ ਹੁਣ ਵੱਧ ਤੋਂ ਵੱਧ ਧਿਆਨ ਦਿਓ, ਬਾਗਬਾਨੀ ਮਹਿਕਮੇ ਟੀਮ ਪਹੁੰਚੇ ਇੱਥੇ ਬੱਲੂਆਣੇ ਜੀ।
ਹੁਣ ਤੱਕ ਪਹੁੰਚਿਆ ਕੋਈ?
ਨਹੀਂ, ਹਜੇ ਕਹਿੰਦੇ ਆ ਜੀ ਵੇਖੋ ਆਵਾਂਗੇ, ਹਜੇ ਤਾਂ ਕੋਈ ਨਹੀਂ ਪਹੁੰਚਿਆ।
ਹਾਂ
ਅਸੀਂ ਕਹਿੰਦੇ ਵੀ ਉਹ ਟੀਮ ਪਹੁੰਚੇ ਬੱਲੂਆਣੇ, ਲੱਗੇ ਵੀ ਆਸੇ-ਪਾਸੇ ਪਿੰਡਾਂ ਨਾਲੋਂ ਵੱਧ ਬਾਗ ਬੱਲੂਆਣੇ ਲੱਗੇ ਜੀ।
ਹੂੰ ਹੂੰ
ਵੀ ਉਹ ਆ ਕੇ ਸਾਡਾ ਖੁਦ ਆ ਕੇ ਵੇਖਣ ਵੀ ਇੱਕ ਤਾਂ ਹੁੰਦਾ ਵੀ ਫਾਰਮਰ ਕਹਿ ਰਿਹਾ ਵੀ ਚੈਨਲਾਂ ਤੇ ਆ ਰਿਹਾ ਵੀ ਕੋਈ ਝੂਠ ਬੋਲਦਾ, ਅਸੀਂ ਕਹਿੰਦੇ ਬਾਣ ਚਾਹਣ ਸਾਡੇ ਵੇਖਣ।
ਕਿੰਨਾ ਨੁਕਸਾਨ ਆ ਤੁਹਾਡਾ? ਕਿੰਨੇ ਪੈਸੇ ਨੁਕਸਾਨ? ਜੇ ਮੈਂ ਸੌ ਪੈਸੇ ਦੀ।
ਸਾਡਾ ਆਹ ਤੁਸੀਂ ਵੇਖ ਲਓ ਜੀ, ਮੇਰੇ ਤਾਏ ਦੀਆਂ ਬੇਰੀਆਂ ਕੁਛ ਨਹੀਂ ਰਿਹਾ,
ਹਾਂ,
ਸੌ ਪਰਸੈਂਟ ਹੀ ਹੈ ਜੀ,
ਸੌ ਪਰਸੈਂਟ ਖਤਮ ਆ।
ਇਹਦਾ ਵੀ ਸੌ ਤੁਹਾਡੇ ਆ।
ਉਹ ਸਰੋਂ ਖੜੀ ਆ ਮੇਰੀ
ਸੌ ਦਾ ਸੌ ਹੀ ਹੈ ਜੀ।
ਹਾਂ ਹਾਂ ਹਾਂ
ਦਸ ਏਕੜ, ਉਹ ਜਮਾ ਜ਼ੀਰੋ ਹੋ ਗਈ, ਮਿੱਟੀ ਹੋ ਗਈ। ਤੇ ਅਸੀਂ ਮਤਲਬ ਕਿ ਮੈਂ ਸਰੋਂ ਦੀ ਦਸ ਹਜ਼ਾਰ ਰੁਪਏ ਚ ਲਈ ਬਿਜਾਈ ਕਰੀ ਸੀ, ਬੱਟਾਂ ਤੇ ਬੀਜੀ ਸੀ, ਪਾਣੀ ਦੀ ਬਚਤ ਰਵੇ, ਬੁੱਟਰਾਂ ਤੋਂ ਮਸ਼ੀਨ ਲਿਆ ਕੇ ਬੱਟਾਂ ਤੇ ਬਿਜਾਈ ਕਰੀ ਸੀਗੀ।
ਹਾਂ ਹੂੰ ਹੂੰ ਹੂੰ
ਤੇ ਉਹ ਜਮਾ ਉਹ ਮੇਰੀ ਕਣਕ ਖੜੀ ਆ, ਉਹ ਬੱਲੀਆਂ ਟੁੱਟੀਆਂ ਖਤਮ ਆ।
ਹਾਂ, ਕਣਕ ਕਣਕ ਵੀ ਖਤਮ।
ਹਾਂ ਖਤਮ ਆ। ਤੇ ਮਤਲਬ ਕਿ ਵੀ ਅਸੀਂ ਮਤਲਬ ਕਿ ਵੀ ਸਿਸਟਮ ਬਦਲਦੇ ਸੀ ਵੀ ਝੋਨੇ ਤੋਂ ਪਾਸੇ ਹੋਈਏ, ਬਾਗਬਾਨੀ ਸਾਡੇ ਪਿੰਡ ਜ਼ਿਆਦੇ ਆ।
ਹੂੰ ਕਿੰਨਾ ਨੁਕਸਾਨ ਤੁਹਾਡਾ, ਕਿੰਨਾ ਕੁ ਨੁਕਸਾਨ ਹੋ ਗਿਆ ਟੋਟਲ?
ਆਹ ਦੂਜੇ ਘਰ ਵਾਲਿਆਂ ਦੀਆਂ ਬੇਰੀਆਂ ਮੇਰੇ ਸੌ ਪਰਸੈਂਟ ਹੀ ਨੁਕਸਾਨ ਆ ਜੀ।
ਕਿੰਨੇ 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 ਪੈਸਿਆਂ ਦਾ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਜੀ ਪੂਰਾ, ਹੁਣ ਸਰੋਂ ਦਸ ਕੇ ਏਕੜ ਸੀਗੀ, ਸਾਰੀ ਖਤਮ ਹੋ ਗਈ, ਕਣਕ ਖਤਮ ਹੋ ਗਈ। ਕਿੰਨੂਆਂ ਦਾ ਬਾਗ ਸੀਗਾ, ਉਹਦੇ ਨਵੀਂ ਫਟਾਰ ਆਈ ਸੀਗੀ, ਜਿਹੜੀ ਨਵੀਂ ਫਟਾਰ ਉਹਦੇ ਹਜੇ ਛਿੱਲੇ ਪਏ ਡਾਣੇ, ਨਵੀਂ ਫਟਾਰ ਦੇ ਵਿੱਚੋਂ ਹੀ ਉਹਦੇ ਉਹ ਫੁੱਲ ਨਿਕਲ ਕੇ ਤੇ ਕਿੰਨੂ ਬਣਨਾ ਸੀ, ਉਹ ਖਰਾਬ ਹੋ ਗਿਆ ਜੀ, ਤੇ ਆ ਬੇਰੀਆਂ ਖਤਮ ਹੋ ਗਈਆਂ ਜੀ। ਅਸੀਂ ਕਹਿੰਦੇ ਆ ਵੀ ਸਾਡੇ ਜਿਹੜੇ ਬਿਰਕ ਕਲਾਂ ਦੇ ਰੋਡ ਤੇ ਜੋ ਨੁਕਸਾਨ ਬਿਰਕ ਬੱਲੂਆਣੇ ਜੋ ਸਾਡੀ ਪੱਤੀ 'ਚ ਦੋ ਕਿਲੋਮੀਟਰ ਤੱਕ ਕਣਕਾਂ ਬਾਗਾਂ ਦਾ ਜੋ ਨੁਕਸਾਨ ਹੋਇਆ, ਮਹਿਕਮੇ ਵਾਲੇ ਸਣੇ ਖੇਤੀਬਾੜੀ ਵਾਲੇ ਸਣੇ ਬਾਗ ਮਹਿਕਮੇ ਆਉਣ ਤੇ ਕੱਲੇ ਕੱਲੇ ਦੇ ਖੇਤ ਜਾ ਕੇ ਲਿਖ ਕੇ ਲੈ ਕੇ ਜਾਣ ਤੇ ਸਾਡਾ ਕੋਈ ਮਸਲਾ ਨਹੀਂ, ਹਜੇ ਤੱਕ ਨਹੀਂ ਕੋਈ ਆਇਆ ਜੀ।
ਆਇਆ? ਕੋਈ ਕੋਈ ਨਹੀਂ ਹਜੇ ਤੱਕ ਬੌੜਿਆ ਕੋਈ?
ਨਾ ਜੀ ਨਾ, ਕੋਈ ਨਹੀਂ ਆਇਆ ਜੀ।
ਇਲਾਕੇ ਦਾ ਐਮਐਲਏ?
ਨਾ ਨਾ, ਕਿਹਨੇ ਆਉਣਾ ਜੀ, ਨਾ ਨਾ
ਕੋਈ ਵੀ ਨਹੀਂ ਆਇਆ। ਤੁਹਾਡਾ ਜੀ ਕਿੰਨਾ ਨੁਕਸਾਨ ਆ ਜੀ?
ਬਹੁਤ ਜ਼ਿਆਦਾ ਨੁਕਸਾਨ ਆ ਜੀ।
ਕੀ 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 ਸੀ ਤੁਹਾਡੇ ਕੋਲ? ਕਣਕ?
ਸਾਡੇ ਕੋਲੇ ਕਣਕ ਸੀਗੀ ਜੀ ਵੀਹ ਏਕੜ ਦੇ ਲਗਭਗ, ਸਰੋਂ ਸੀ, ਸਾਰਾ ਬੇਰੀ ਸੀਗੀ, ਸਾਰਾ ਹੀ ਨੁਕਸਾਨ ਆ ਜੀ, ਸੌ ਪਰਸੈਂਟ ਨੁਕਸਾਨ।
ਕੁਝ ਬਚਿਆ ਉਹ ਚੋਂ, ਚਾਹੇ ਕਣਕ ਦੀ ਗੱਲ?
ਨਾ ਜੀ, ਉਹਦੇ ਚੋਂ ਤਾਂ ਜੀ ਵਢਾਈ ਕਢਾਈ ਨੂੰ ਬਸ ਮੰਨ ਲਓ ਵੀ ਕਰਨੀ ਪਊਗੀ ਜੀ, ਨਾ ਹੋਣ ਦੇ ਉਮੀਦ ਬਰੋਬਰੀ ਹੈ ਜੀ।
ਕੁਝ ਵੀ ਨਹੀਂ। ਤੁਹਾਡਾ ਬਾਈ ਜੀ?
ਹਾਂਜੀ ਵੀਰ ਜੀ, ਮੇਰੇ ਕੋਲ ਇੱਕ ਏਕੜ ਤਾਂ ਬੇਰੀ ਲੱਗੀ ਹੈ ਜੀ, ਬਾਕੀ ਦੋ ਏਕੜ ਦੇ ਕਰੀਬ ਮੈਂ ਸਬਜ਼ੀ ਲਾਈ ਸੀ, ਸਾਰੇ ਦਾ ਸਾਰਾ ਪੂਰੇ ਦਾ ਪੂਰਾ ਬਰਬਾਦ ਹੈ ਜੀ।
ਬਰਬਾਦ ਆ।
ਹਾਂਜੀ, ਮੈਂ ਫੁੱਲਾਂ ਦੇ ਵੀ ਕੁਝ ਤੁਸੀਂ ਵੇਖ ਕੇ ਆਏ ਹੋਵੋਗੇ, ਫੁੱਲ ਲਾਏ ਸੀ, ਕੱਲ ਉਹਨਾਂ ਦੀ ਤੜਾਈ ਕਰਨੀ ਸੀ, ਘੱਟ ਤੋਂ ਘੱਟ ਦਸ ਹਜ਼ਾਰ ਰੁਪਏ ਦੇ ਕੱਲ ਫੁੱਲ ਸੀ ਉਹ।
ਇੱਕ ਦਿਨ ਦੇ?
ਇੱਕ ਦਿਨ ਹਫ਼ਤੇ ਤੋਂ ਤੜਾਈ ਕਰਦੇ ਹਾਂ ਜੀ ਅਸੀਂ। ਤੇ ਕੱਲ ਅਸੀਂ ਲੇਬਰ ਨੂੰ ਬੁਲਾਇਆ ਸੀ, ਦੁਪਹਿਰ ਤੋਂ ਬਾਅਦ ਤੋੜਦੇ ਹੁੰਦੇ ਵੀ ਉਹ ਖਰਾਬ ਨਾ ਹੋਣ। ਤੇ ਜਦੋਂ ਅਸੀਂ ਉੱਥੋਂ ਆਏ ਹਾਂ, ਘਰ ਆਏ ਹਾਂ, ਤੇ ਜਾਂਦਿਆਂ ਨੂੰ ਸਾਰਾ ਕੁਝ ਮਿੱਟੀ ਹੋ ਗਿਆ ਜੀ, ਸਾਰਾ ਕੁਝ ਖਤਮ ਹੋ ਗਿਆ।
ਸਾਰਾ ਕੁਝ ਖਤਮ ਹੋ ਗਿਆ,
ਸਾਡੇ ਹਰਾ ਚਾਰਾ ਕੋਈ ਵੀਰ ਜੀ, ਸਰੋਂ ਸੀ ਸਾਡੇ ਕੋਲੇ, ਕਣਕ ਸੀ, ਸਬਜ਼ੀ ਲੱਗੀ ਸੀ ਜਿੰਨੀ, ਸਾਰਾ ਕੁਝ ਮਿੱਟੀ ਹੋ ਗਿਆ ਜੀ। ਪਲ ਦੇ ਵਿੱਚ ਹੀ ਸਾਰਾ ਕੁਝ, ਜਿੰਨੇ ਆਦੇ ਹੁੰਦੇ ਆ ਫਸਲਾਂ ਨਹੀਂ ਮਰੀਆਂ, ਸਾਡੇ ਸਾਰੇ ਪਰਿਵਾਰ ਦੇ ਸੁਪਨੇ ਤਬਾਹ ਹੋ ਗਏ ਜੀ।
ਬਹੁਤ ਕੁਝ ਸੋਚਾਂ ਦਾ ਵੀ ਯਾਰ ਆਹ ਕਰਾਂਗੇ,
ਬਹੁਤ ਕੁਝ ਸੋਚਿਆ ਸੀ ਜੀ, ਲਿਮਟਾਂ ਲੈਣੇ ਦੇਣੇ ਸਾਰਾ ਕੁਝ ਹੀ ਸੀਗਾ ਜੀ। ਹੁਣ ਸਾਡੇ ਕੋਲੇ ਕੋਈ ਚਾਰਾ ਨਹੀਂ। ਇੱਕ ਇਹ ਕਹਿ ਸਕਦੇ ਆ ਵੀ ਫਿਰ ਕਹਿੰਦੇ ਨਾ ਕਿਸਾਨ ਖੁਦਕਸ਼ੀਆਂ ਕਰਦੇ, ਕਿਉਂ ਕਰਦੇ ਆ? ਆਹ ਕਾਰਨ ਆ ਜੀ ਸਾਡੇ ਖੁਦਕਸ਼ੀਆਂ ਦੇ। ਅੱਜ ਮਨ ਭਰਦਾ ਹੈਗਾ, ਹੁਣ ਜਾ ਕੇ ਤੁਸੀਂ ਖੇਤ ਦੇ ਵਿੱਚ ਦੇਖੋ, ਸਾਲ ਭਰ ਹੋ ਗਿਆ ਸੀ, ਅਗਲੀ ਫਸਲ ਦਾ ਵੀ ਸਾਨੂੰ ਹੁਣ ਫਿਕਰ ਹੋਇਆ ਪਿਆ। ਇਹਨਾਂ ਨੂੰ ਬੇਰੀ ਮੇਰੇ ਕੋਲੇ ਵੀ ਹੈ, ਹੁਣ ਇਹ ਉਲਟਾ ਇਹਨੂੰ ਵੱਢਣ ਦਾ ਖਰਚਾ ਹੋ ਗਿਆ, ਜੇ ਵੱਢਾਂਗੇ ਨਾ ਤਾਂ ਅਗਲੇ ਸਾਲ ਕੁਝ ਨਹੀਂ ਹੋਣਾ ਜੀ।
ਕਿਉਂਕਿ ਇਹ ਹੈ ਨਾ ਵੀ ਅਗਲੀ ਫਸਲ ਬੀਜਣ ਦੇ ਲਈ ਵੀ ਪੈਸਾ ਚਾਹੀਦਾ, ਪੈਸਾ ਤਾਂ ਹੁਣ ਨਹੀਂ ਹੈਗਾ।
ਪੈਸਾ ਤਾਂ ਫਸਲ ਬੀਜਣ ਨੂੰ ਵੀ ਚਾਹੀਦਾ ਜੀ ਇਹਨੂੰ, ਜੇ ਅਸੀਂ ਨਾ ਹੁਣ ਕੁਝ ਕਰਾਂਗੇ ਤਾਂ ਉਹਦੇ ਸਾਲੇ ਜ਼ੀਰੋ ਹੋ ਜਾਣਗੀਆਂ ਜੀ। ਜੇ ਇਹਨਾਂ ਦੀ ਕਟਾਈ ਨਾ ਕਰੀ ਤਾਂ ਫਿਰ ਹੁਣ ਦੱਸੋ ਹੋਰ ਉੱਪਰ ਸਾਨੂੰ ਆਉਣਾ ਤਾਂ ਕੀ ਸੀ, ਸਾਡੇ ਖਰਚੇ ਹੋਰ ਵੱਧ ਗਏ ਵੀਰ ਜੀ। ਸਾਡੇ ਇਸ ਟਾਈਮ ਆ ਕੇ ਜੇ ਕੋਈ ਮਹਿਕਮੇ ਵਾਲਾ ਜਾਂ ਕੋਈ ਸਰਕਾਰ ਜੇ ਆ ਕੇ ਬਾਂਹ ਫੜਦੀ ਹੈ ਤਾਂ ਠੀਕ ਹੈ, ਨਹੀਂ ਕੁੱਲ ਮਿਲਾ ਕੇ ਸਾਡੇ ਇਸ ਏਰੀਏ ਦੇ ਹਾਲਾਤ ਬਹੁਤ ਮਾੜੇ ਵੀਰ ਜੀ, ਆ ਕੇ ਤੁਸੀਂ ਖੁਦ ਹੀ ਦੇਖ ਲਿਆ।
ਬੰਦਿਆਂ ਦੇ ਨਾਲ ਨਾਲ ਪਸ਼ੂਆਂ ਦਾ ਵੀ ਬੁਰਾ ਹਾਲ, ਜਦੋਂ ਖੇਤਾਂ 'ਚੋਂ ਨਹੀਂ ਕੁਝ ਜਾਊਗਾ।
ਤੁਸੀਂ ਵੀਰ ਜੀ ਇੱਥੇ ਕੋਲ ਹੀ ਮੇਰੀ ਢਾਣੀ ਹੈ ਜੀ, ਚੱਲ ਕੇ ਦੇਖੋ, ਮੇਰੇ ਸ਼ੈੱਡ ਪਾਏ ਵੇ ਸੀਗੇ, ਪੱਥਰ ਵਾਲੀਆਂ ਚਾਦਰਾਂ ਪਾਈਆਂ ਸੀ, ਉਹਨਾਂ 'ਚ ਮੋਰੇ ਕੱਢਤੇ, ਪਾਣੀ ਵਾਲੀਆਂ ਟੈਂਕੀਆਂ 'ਚ ਮੋਰੇ ਕੱਢਤੇ। ਇੱਕ ਕਨਾਲ ਦਾ ਮੇਰਾ ਨਰਸਰੀ ਵਾਲਾ ਸ਼ੈੱਡ ਲਾਇਆ ਵਾ ਜੀ, ਮੈਂ ਸਬਜ਼ੀ ਦਾ ਕੰਮ ਕਰਦਾ ਕਾਫੀ। ਤੁਸੀਂ ਜਾ ਕੇ ਵੇਖੋ, ਹਜੇ ਕੱਲ੍ਹ ਦੋ ਵਜੇ ਦੇ ਗੜੇ ਪਏ, ਅੱਜ ਬਾਰਾਂ ਇੱਕ ਵੱਜ ਗਿਆ ਦੂਜੇ ਦਿਨ ਦਾ, ਤੇ ਹਜੇ ਤੱਕ ਗੜੇ ਪਏ ਆ ਜੀ। ਹੁਣ ਦਿਖਾ ਸਕਦਾ, ਚੱਲੋ ਮੇਰੇ ਨਾਲ, ਹਜੇ ਪਏ ਆ ਜੀ ਉੱਪਰ ਉਹਦੇ।
ਹਜੇ ਤੱਕ ਵੀ
ਦੱਸੋ ਫਿਰ ਵੀਰ ਜੀ ਬਚੂਗਾ ਕੀ? ਸਾਡੇ ਵਾਸਤੇ ਤਾਂ ਹੁਣ ਕੁਝ ਵੀ ਨਹੀਂ ਜੀ, ਨਾ ਤਾਂ ਪਸ਼ੂਆਂ ਵਾਸਤੇ ਸਾਡੇ ਕੋਲ, ਆਪਦੇ ਵਾਸਤੇ ਤਾਂ ਰਹਿਣੀ ਕੀ ਸੀ।
ਇਹ ਅਸੀਂ ਕਣਕਾਂ ਸਾਨੂੰ ਅੱਜ ਲੱਗ ਰਹੀਆਂ, ਦੋ ਦਿਨਾਂ ਬਾਅਦ ਸਾਨੂੰ ਇਹ ਵਢਾਉਣੀਆਂ ਵੀ ਪੈਣਗੀਆਂ ਤੇ ਪਰ ਸਾਡੇ ਵਢਾਈ ਵੀ ਪੱਲੇ ਨਹੀਂ ਹੋਣੀ, ਉਨੀ ਕਣਕ ਨਹੀਂ ਹੋਣੀ ਜਿੰਨੀ ਸਾਥੋਂ ਕਮੈਨ ਵਾਲਾ।
ਉਦੋਂ ਬਾਅਦ ਕੁਝ ਹੋਣਾ ਵੀ ਨਹੀਂ ਇਹ 'ਚ।
ਤੇ ਉਸ ਤੋਂ ਬਾਅਦ ਕੁਝ ਹੋਣਾ ਨਹੀਂ ਜੀ, ਹਜੇ ਹੁਣ ਕੁਝ ਵੀ ਨਹੀਂ ਜੀ, ਨਾ ਤਾਂ ਹੁਣ ਇਹ ਪੱਕੀ ਸੀ ਨਾ ਕੱਚੀ ਸੀ।
ਹੂੰ
ਤੇ ਵੱਡੀ ਸਮੱਸਿਆ ਸਾਨੂੰ ਇਹਦੀ ਹੁਣ ਇਹ ਹੋਊਗੀ ਜੀ, ਨਾ ਤਾਂ ਪਸ਼ੂਆਂ ਵਾਸਤੇ ਸਾਡੇ ਕੋਲ ਤੂੜੀ ਹੋਣੀ ਆ ਤੇ ਨਾ ਸਾਥੋਂ ਇਹ ਛੱਡੀਆਂ ਜਾਣੀਆਂ ਨਾ ਵਢਾਈਆਂ ਜਾਣੀਆਂ ਜੀ।
ਹੂੰ
ਕੰਬਾਈਨ ਵਾਲੇ ਨੂੰ ਵੱਧ ਦੇਣੇ ਪੈਣਗੇ, ਉਹਨੇ ਦੀ ਕਣਕ ਸਾਡੀ ਹੋਣੀ ਨਹੀਂ।
ਹੂੰ ਵੱਡੀ ਗੱਲ, ਸਭ ਕੁਝ ਪੱਲੇ ਹੀ ਪੈ ਗਿਆ।
ਸਾਰਾ ਕੁਝ ਸਾਡੇ ਪੱਲੇ ਪੈ ਗਿਆ ਜੀ ਤੇ ਆਉਣ ਵਾਲਾ ਸਮਾਂ ਜਿਹੜਾ ਕੱਢਾਂਗੇ ਉਹ ਗਾਂਹ।
ਹੂੰ ਤੇ ਕਰਜ਼ਾਈ ਤਾਂ ਹੁੰਦਾ ਹੀ ਹੁੰਦਾ।
ਕਰਜ਼ਾਈ ਤਾਂ ਪਹਿਲਾਂ ਹੀ ਆ ਜੀ, ਦੱਸ ਦਿਓ, ਆਹ ਸਾਰੇ ਖੜੇ ਆ ਜੀ, ਲਿਮਟਾਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਕੀ ਹਾਲਾਤ ਆ ਸਾਡੇ ਪਹਿਲਾਂ ਹੀ।
ਹੂੰ
ਤੇ ਉੱਪਰੋਂ ਆਹ ਮਾਰ ਪੈ ਗਈ। ਬਸ ਇਹੀ ਚੀਜ਼ ਹੈ ਜੀ ਸਰਕਾਰ ਮੂਹਰੇ ਵੀ ਆ ਕੇ ਦੇਖੇ।
ਹਾਂਜੀ, ਹੂੰ
ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਹੁੰਦੀਆਂ, ਮਾਨ ਸਰਕਾਰ ਨੇ ਬਹੁਤ ਕੁਝ ਕਿਹਾ ਸੀਗਾ, ਸਾਨੂੰ ਵੀ ਆਸ ਉਮੀਦ ਸੀਗੀ, ਪਰ ਅੱਜ ਸਾਡੀ ਬਾਂਹ ਫੜਨ ਵਾਲਾ ਕੋਈ ਨਹੀਂ ਜੀ ਇਸ ਟਾਈਮ, ਕੋਈ ਨਹੀਂ।
ਹੂੰ ਹੂੰ ਕੋਈ ਨਹੀਂ ਹੈਗਾ। ਕਿੰਨੀ ਆ ਬਾਈ ਤੁਹਾਡੀ?
ਕਿਵੇਂ?
ਕਿੰਨੇ ਕਿੰਨੇ ਏਕੜ ਆ?
ਸਾਡੇ ਕੋਲੇ ਇੱਥੇ ਅੱਠ ਦਸ ਕਿੱਲੇ ਵਾਹਣ ਆ ਜੀ ਤੇ ਵੀਹ ਕਿੱਲੇ ਆ ਬਾਈ ਕੋਲੇ ਆ, ਉਹ ਜਮਾ ਖਤਮ ਆ।
ਹਾਂ, ਹੂੰ
ਤੁਸੀਂ ਇੱਥੇ ਨਾਲ ਚੱਲੋ ਸਾਡੇ ਵਾਹਣ 'ਚ, ਬੱਲੀਆਂ ਐ ਸਿੱਟੀਆਂ ਪਈਆਂ ਜਿਵੇਂ ਆਪਾਂ ਕੱਟ ਕੇ ਸਿੱਟੀਆਂ ਹੁੰਦੀਆਂ।
ਹੂੰ
ਨਾਲ ਸਾਡੇ ਵਾਹਣ 'ਚ ਕੱਸੀ ਆ, ਉਹ ਰਾਤ ਦੀ ਓਵਰਫਲੋ ਹੋ ਕੇ ਪਾਣੀ ਪਈ ਜਾਂਦਾ, ਕਣਕਾਂ 'ਚੋਂ ਮੁਸਕ ਮਾਰੀ ਜਾਂਦਾ।
ਹੂੰ ਹੂੰ ਉਸ
ਕੋਈ ਇੱਥੇ ਨਹਿਰੀ ਮਹਿਕਮੇ ਵਾਲਾ ਨਹੀਂ ਆਉਂਦਾ, ਕੋਈ ਖੇਤੀਬਾੜੀ ਵਾਲਾ ਕੋਈ ਨਹੀਂ ਪਹੁੰਚਿਆ ਇੱਥੇ, ਕੋਈ ਨਹੀਂ ਆਇਆ ਇੱਥੇ।
ਹੂੰ ਕੋਈ ਅਧਿਕਾਰੀ ਕੋਈ ਵੀ ਨਹੀਂ?
ਉਹ ਤੁਸੀਂ ਮੇਰੇ ਨਾਲ ਚੱਲ ਵੜੋ, ਕੱਸੀ ਓਵਰਫਲੋ ਹੋ ਕੇ ਕ- ਖਾਲ 'ਚ ਪਾਣੀ ਪੈ ਰਿਹਾ, ਉਹ ਕਣਕਾਂ ਦੇ ਵਿੱਚ ਪੈ ਰਿਹਾ ਹੁਣ, ਜਿਹੜੀਆਂ ਡਿੱਗੀਆਂ ਪਈਆਂ ਜਮਾਂ ਗਲੀਆਂ ਪਈਆਂ, ਜਾ ਕੇ ਵੇਖ ਲਓ।
ਹੂੰ ਹੂੰ ਉਹਨਾਂ ਜੀ ਪੈ ਅੱਛਾ, ਦਸ ਕਿੱਲੇ ਹੀ ਸੀ ਜਾਂ ਹੋਰ ਵੀ ਹੈ ਪੈਲੀ ਜਾਂ ਇਹੀ ਹੈ?
ਨਹੀਂ, ਹੋਰ ਸਾਰਿਆਂ ਦੀ ਆ, ਵੀਹ ਕਿੱਲੇ ਬਾਈ ਦੀ ਆ।
ਹਾਂ, ਤੁਹਾਡੀ ਤੁਹਾਡੀ ਜਿਹੜੀ ਆ ਦਸ ਕਿੱਲੇ ਖਤਮ ਹੀ ਆ ਸਾਰੀ?
ਹਾਂ, ਸਾਡੇ ਕੋਲੇ ਠੇਕੇ ਤੇ ਸੀ।
ਉਹ ਵੀ ਠੇਕੇ ਤੇ ਸੀ? ਕਿੰਨੇ ਕਿੰਨੇ ਨੂੰ ਠੇਕਾ ਸੀ?
ਹਾਂ, ਕੁਛ ਬਾਣ ਠੇਕੇ ਤੇ ਸੀ, ਸਾਡੇ ਕੋਲੇ ਪਝੱਤਰ ਹਜ਼ਾਰ 'ਚ ਸੀ ਉਹ ਬਾਣ।
ਤੇ ਉਹ ਖਤਮ, ਫਿਰ ਕਿਵੇਂ ਚੱਲੂ ਹੁਣ ਬਾਈ ਅੱਗੇ?
ਹਾਂ ਹਾਂ। ਹੁਣ ਵੇਖੋ ਜਿਵੇਂ ਪਰਮਾਤਮਾ ਰੱਖੂਗਾ ਜੀ।
ਹੂੰ ਕਿੰਨੀ ਆ ਬਾਈ ਤੁਹਾਡੀ?
ਮੈਥੋਂ ਨਹੀਂ ਬੋਲਿਆ ਜਾਣਾ ਭਰਾ।
ਨਹੀਂ, ਕਿੰਨੀ ਨੁਕਸਾਨ ਹੋਇਆ ਕਿ ਨਹੀਂ ਹੋਇਆ?
ਨਹੀਂ ਨਹੀਂ ਬਾਈ, ਤੂੰ ਮੈਥੋਂ ਨਹੀਂ ਬੋਲਿਆ ਜਾਣਾ, ਬਹੁਤ ਹੋਇਆ ਯਾਰ ਮੈਥੋਂ ਮੈਥੋਂ ਤਾਂ ਹੀ ਤਾਂ ਬੋਲਿਆ ਨਹੀਂ ਜਾਣਾ ਯਾਰ, ਮੈਥੋਂ ਨਾ- ਨਾ ਹੀ ਦੇਖਿਆ ਜਾਵੇ ਯਾਰ।
ਨੁਕਸ ਹੋਇਆ ਨਹੀਂ ਨੁਕਸਾਨ? ਫਿਰ ਉਹੀ ਤਾਂ ਬੁਲਵਾਉਣਾ ਭਰਾ ਮੇਰੇ। ਕਿੰਨਾ ਹੋਇਆ ਹੋਇਆ ਕਿੰਨਾ ਨੁਕਸਾਨ? ਨੁਕਸਾਨ ਕਿੰਨਾ ਹੋਇਆ?
ਨੁਕਸਾਨ ਸੌ ਪਰਸੈਂਟ ਹੀ ਹੈ ਬਾਈ ਯਾਰ।
ਨਹੀਂ, ਕਿੰਨੇ ਵਾਹਣ ਕਿੰਨਾ ਸੀ ਤੁਹਾਡਾ?
ਬਾਣ ਤਾਂ ਹੁਣ ਬਾਈ ਵੀਹ ਕਿੱਲੇ ਸੀ ਯਾਰ।
ਤੇ ਵੀਹ ਚੋਂ ਕੁਝ ਬਚਿਆ?
ਨਾ ਨਾ, ਕੁਛ ਨਹੀਂ ਬਚਣਾ ਕੀ ਹੈ ਯਾਰ।
ਕੋਈ ਆਪਦਾ ਸੀ ਬਾਈ ਜਾਂ ਠੇਕੇ ਤੇ ਸੀ?
ਨਾ, ਅਸੀਂ ਤਾਂ ਤੁਹਾਨੂੰ ਦਿਖਾਉਣ ਜੋਗਰੇ ਵੀ ਨਹੀਂ ਯਾਰ, ਵੀ ਖੇਤ ਜਾਂ ਜਾਣ ਜੋਗਰੇ ਵੀ ਨਹੀਂ, ਐਂ ਵੀ ਨਹੀਂ ਕਹਿ ਸਕਦੇ ਆਹ ਸਾਡੀ ਕਣਕ ਆ ਯਾਰ।
ਆਪ ਨੂੰ ਜਾਣ ਨੂੰ ਵੀ ਨਹੀਂ ਜੀ ਕਰਦਾ ਹੋਣਾ।
ਸੋ ਤਾਂ ਹੀ ਤਾਂ ਤੁਹਾਨੂੰ ਨਹੀਂ ਕਹਿੰਦੇ ਯਾਰ ਵੀ ਸਾਡੇ ਨਾਲ ਚੱਲੋ ਯਾਰ, ਸਾਡਾ ਖਤਮ ਹੀ ਹੈ ਤਾਂ ਉੱਥੇ ਕੁਛ। ਖੇਤ ਬੰਦਾ ਹੌਸਲੇ ਨਾਲ ਹੀ ਜਾਂਦਾ, ਜਦੋਂ ਹੌਸਲੇ ਹੀ ਨਹੀਂ ਕੋਈ, ਖਤਮ ਹੋ ਗਿਆ।
ਹੂੰ ਹੂੰ ਕਿਤੇ ਸਾਰਾ ਦਿਨ ਉਹੀ ਖੇਤ ਰਹਿਣਾ ਸੀ, ਕਿੱਥੇ ਖਤਮ ਹੋਇਆ ਕੰਮ ਬਾਈ?
ਚੌਵੀ ਘੰਟੇ ਹੀ ਰਹਿੰਦੇ ਸੀ ਬਾਈ ਯਾਰ।
ਖੇਤੀਬਾੜੀ ਜਾਂ ਹੋਰ ਵੀ ਆ ਕੁਝ?
ਖੇਤੀਬਾੜੀ ਹੈ ਬਾਈ, ਹੋਰ ਤਾਂ ਕੀ ਹੈ ਯਾਰ।
ਉਹ ਉਹ ਚੀਜ਼ ਖਤਮ ਆ। ਕਿਵੇਂ ਚੱਲੂ ਫਿਰ ਅੱਗੇ?
ਖਤਮ। ਚੱਲਣਾ ਕੀ ਹੈ ਬਾਈ, ਐਂ ਪਹਿਲਾਂ ਵੀ ਐਂ ਚੱਲੀ ਜਾਂਦਾ। ਸਾਡੇ ਕਿਹੜਾ ਕੋਈ ਜਮਾ ਹੁੰਦੇ, ਸਾਡੇ ਤਾਂ ਸਿਰ ਹੀ ਹੁੰਦੇ ਆ, ਹੋਰ ਹੋ ਜਾਣਗੇ ਫਿਰ ਆਹੀ ਆ। ਜੇ ਸਰਕਾਰ ਕੁਛ ਦੇ ਦੂਗਾ ਠੀਕ ਆ, ਨਹੀਂ ਕੰਮ ਤਾਂ ਚੱਲੀ ਜਾਣਾ ਫਿਰ।
ਹੂੰ ਹੂੰ ਕਿੰਨੀ ਹੈ ਬਾਈ ਤੁਹਾਡੀ? ਤੁਹਾਡਾ ਨਹੀਂ, ਤੁਹਾਡਾ ਬਾਈ ਜੀ?
ਦੇਖ ਕੇ ਆਏ ਹੁਣੇ, ਦੇਖ ਕੇ ਆਏ ਹੁਣੇ।
ਹਾਂਜੀ।
ਉਹ ਆ ਜੀ ਨਹੀਂ ਲੱਗਦਾ ਖੇਤ ਜਾ ਕੇ ਬਈ ਜਮਾਂ।
ਹੂੰ
ਪਹਿਲਾਂ ਐਂ ਸੀਗਾ ਵੀ ਵਧੀਆ ਚੱਲੀ ਜਾਂਦਾ ਸਿਸਟਮ, ਚਲੋ ਖੇਤ ਜਾਂਦੇ ਸੀ, ਦੇਖਦੇ ਵਧੀਆ ਸੀਗੀ ਫਸਲ, ਅਤੇ ਹੁਣ ਬੱਲੀਆਂ ਟੁੱਟ ਕੇ ਸ- ਥੱਲੇ ਡਿੱਗੀਆਂ ਪਈਆਂ, ਥੱਲੇ ਪਾਣੀ ਆ, ਪਾਣੀ ਨਾਲ ਉਹ ਗਲ ਜਾਣਗੀਆਂ, ਹੁਣ ਸਾਰੀਆਂ ਖਰਾਬ ਹੋ ਜਾਣਗੀਆਂ।
ਹੂੰ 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 ਕਿੰਨੀ ਏਕੜ ਆ ਬਾਈ ਤੁਹਾਡਾ ਵਾਹਣ ਕਿੰਨਾ?
ਆਪਣੇ ਤੇਰ੍ਹਾਂ ਕਿੱਲੇ ਵਾਹਣ ਆ ਬਈ ਉੱਥੇ, ਕੁਛ ਕੁ ਠੇਕੇ 'ਤੇ, ਚਾਰ ਕਿੱਲੇ ਠੇਕੇ 'ਤੇ, ਬਾਕੀ ਆਪਦਾ ਗਾ।
ਆਪਦਾ ਜਾਂ ਠੇਕੇ ਤੇ ਬਾਈ ਜੀ? ਉਹਦੇ ਵਿੱਚੋਂ ਕੁਝ ਬਚਿਆ?
ਕੁਛ ਨਹੀਂ ਬਚਿਆ, ਠੇਕਾ ਪੱਲੇ ਪਊਗਾ ਬਈ।
ਕੁਝ ਵੀ ਨਹੀਂ ਬਚਿਆ।
ਹੂੰ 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 ਨਾ ਜੀਅ ਵੀ ਨਹੀਂ ਕਰਦਾ ਖੇਤ ਜਾਣ ਨੂੰ, ਹੁਣ ਵਾ- ਵਾਪਸ ਮੁੜ ਕੇ ਆਏ ਬਾਈ।
ਫਿਰ ਜਿਵੇਂ ਹੁਣ ਤਾਂ ਬਾਈ ਗੱਲ ਦਾ ਵੀ ਜੀ ਵੀ ਨਹੀਂ ਕਰਦਾ ਖੇਤ।
ਖੇਤੋਂ ਹੀ ਜਾ ਕੇ ਵਾਪਸ?
ਖੇਤ ਤੋਂ ਵਾਪਸ ਮੁੜ ਕੇ ਆਏ ਆ।
ਕੋਈ ਅਧਿਕਾਰੀ, ਕੋਈ ਪ੍ਰਸ਼ਾਸਨਿਕ ਅਧਿਕਾਰੀ ਕੋਈ ਪਹੁੰਚਿਆ ਹੋਵੇ ਹਾਲੇ ਤੱਕ ਇਲਾਕੇ ਦਾ?
ਹਜੇ ਤੱਕ ਹਜੇ ਤੱਕ ਕੋਈ ਨਹੀਂ ਪਹੁੰਚਿਆ ਬਾਈ। ਤੇ ਆ ਕੱਸੀ ਦੇਖ ਲਓ ਤੁਸੀਂ, ਹੁਣ ਦੇਖ ਲਓ ਕੱਸੀ ਦਾ ਬੁਰਾ ਹਾਲ ਆ, ਇੰਨੇ ਇੰਨਾ ਰਹਿ ਗਿਆ ਨੀਵਾਂ ਪਾਣੀ ਪੂਰਾ ਜਮਾ, ਤੇ ਉਹ ਉੱਤੇ ਆਈ ਪਈ ਆ ਜਮਾ। ਜੇ ਬਸ ਹੋਰ ਜੇ ਨਾ ਕੋਈ ਆਇਆ ਤਾਂ ਬਸ ਟੁੱਟ ਜਾਣੀ ਆ,
ਖਤਮ ਆ। ਪਰਿਵਾਰ ਦਾ ਬਾਈ ਖੇਤੀਬਾੜੀ ਤੋਂ ਗੁਜ਼ਾਰਾ ਜਾਂ ਹੋਰ ਵੀ?
ਜਮਾ ਖੇਤੀਬਾੜੀ ਤੋਂ ਵੀ ਸਾਰਾ, ਹੋਰ ਕਿਤੇ ਕੋਈ ਆਮਦਨ ਨਹੀਂ,
ਕੱਲੀ ਖੇਤੀਬਾੜੀ। ਫਿਰ ਬੰਦੇ ਵੀ ਭੁੱਖੇ, ਪਸ਼ੂ ਵੀ ਭੁੱਖੇ,
ਸਾਰਾ ਕੁਝ ਬੁਰਾ ਹਾਲ ਆ ਬਾਈ।
ਹੂੰ ਤਾਂ ਇਹ ਗਰਾਊਂਡ ਦੀ ਰਿਐਲਿਟੀ। ਹੋਰ ਬਾਈ ਕੋਈ ਰਹਿ ਗਿਆ ਹੋਵੇ? ਇਹ ਗਰਾਊਂਡ ਦੀ ਜਿਹੜੀ ਰਿਐਲਿਟੀ ਤੁਹਾਨੂੰ ਦਿਖਾਈ ਆ, ਕਿਉਂਕਿ ਜਦੋਂ ਆਪਦੇ ਸਾਹਮਣੇ ਆਪਦੇ ਪੁੱਤਾਂ ਨੂੰ ਮਰਦਿਆਂ ਦੇਖਦੇ ਹੋ ਕਿ ਕਿਸਾਨ ਦੀ ਪਾਲੀ ਹੋਈ ਫਸਲ ਉਹਦੀ ਜਵਾਕਾਂ ਦੇ ਸਮਾਨ ਹੁੰਦੀ ਆ। ਬਾਈ ਹੋਰੇ ਕਹਿੰਦੇ ਨੇ ਕਿ ਸਾਥੋਂ ਬੋਲ ਵੀ ਨਹੀਂ ਹੁੰਦਾ, ਪਰ ਅਸੀਂ ਇਹ ਗੱਲ ਤਾਂ ਸਰਕਾਰ ਤੱਕ ਪਹੁੰਚਾਉਣੀ ਚਾਹੁੰਦੇ ਹਾਂ ਹਰ ਕਿਸਾਨ ਦੀ ਕਿ ਅੱਜ ਕਿਸਾਨ ਦੇ ਹਾਲਤ ਕੀ ਨੇ, ਕਿ ਜਿੱਥੋਂ ਉਹ ਕਮਾਉਂਦਾ, ਜਿੱਥੋਂ ਉਹ ਉਹਨੇ ਕਮਾਈ ਕਰਕੇ ਆਪਦਾ ਰੁਜ਼ਗਾਰ ਤੋਰਨਾ, ਆਪਣੀ ਆਪਦੀ ਕਬੀਲਦਾਰੀ ਤੋਰਨੀ ਆ, ਅੱਜ ਉਹਦੇ ਵੱਲ ਮੂੰਹ ਨਹੀਂ ਹੋ ਰਿਹਾ। ਮੂੰਹ ਕਿਉਂ ਨਹੀਂ ਹੋ ਰਿਹਾ? ਕਿਉਂਕਿ ਕੁਦਰਤੀ ਮਾਰ ਕਰੋਪੀ ਪਈ ਐਸੀ ਆ। ਇਹ ਕਹਿੰਦੇ ਨੇ ਕਿ ਹੁਣ ਸਰਕਾਰ ਤੇ ਆਸ ਆ, ਸਰਕਾਰ ਤੇ ਉਮੀਦ ਆ ਸਰਕਾਰ ਆਵੇ, ਪਰ ਇੱਕ ਵੱਡਾ ਸਵਾਲੀਆ ਚਿੰਨ੍ਹ ਤੇ ਇੱਕ ਸ਼ਰਮਨਾਕ ਗੱਲ ਇਹ ਵੀ ਆ ਕਿ ਸਮਾਂ ਤਕਰੀਬਨ ਮੈਨੂੰ ਲੱਗਦਾ ਹੁਣ ਦੋ ਦੇ ਨੇੜੇ ਤੇੜੇ ਦਾ ਸਮਾਂ ਹੋ ਗਿਆ, ਹੁਣ ਇੱਕ ਵੱਜ ਗਿਆ, ਚੌਵੀ ਘੰਟੇ ਹੋਣ ਵਾਲੇ, ਪਰ ਹਾਲੇ ਤੱਕ ਕੋਈ ਅਧਿਕਾਰੀ, ਪ੍ਰਸ਼ਾਸਨਿਕ ਅਧਿਕਾਰੀ ਨਹੀਂ ਆਇਆ। ਚਲੋ ਠੀਕ ਆ, ਪ੍ਰਸ਼ਾਸਨਿਕ ਅਧਿਕਾਰੀ ਦੀ ਮੰਨ ਲੈਂਦੇ ਕਿ ਭਾਈ ਬੜੀ ਥਾਈਂ ਜਿਹੜਾ ਨੁਕਸਾਨ ਹੋਣਾ, ਕੋਈ ਮੋਹਤਵਾਰ ਹਾਲੇ ਤੱਕ ਇੱਥੇ ਆ ਕੇ ਸਾਰ ਲੈਣ ਨਹੀਂ ਪਹੁੰਚਿਆ ਕਿ ਭਾਈ ਤੁਹਾਡਾ ਹਾਲਾਤ ਕੀ ਨੇ, ਕੀ ਹਾਲਾਤ ਨੇ, ਕਿਸ ਤਰ੍ਹਾਂ ਦੇ ਨਾਲ ਆ, ਕਿੰਨਾ ਤੁਹਾਡਾ ਨੁਕਸਾਨ ਆ। ਇਹ ਵੱਡੀ ਸ਼ਰਮ ਦੀ ਗੱਲ ਆ। ਤਾਂ ਅੱਗੇ ਤੋਂ ਅੱਗੇ ਵੀਡੀਓ ਨੂੰ ਵੀ ਸਾਂਝਾ ਜ਼ਰੂਰ ਕਰੋ ਤਾਂ ਜੋ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚ ਸਕੇ, ਕਿਉਂਕਿ ਬਾਈ ਹੋਰੇ ਇਹ ਵੀ ਕਹਿੰਦੇ ਨੇ ਕਿ ਅਸੀਂ ਤਾਂ ਬਦਲਵੀਂ ਖੇਤੀ, ਕਿਉਂਕਿ ਸਰਕਾਰ ਵੀ ਬਦਲਵੀਂ ਖੇਤੀ ਦੀ ਗੱਲ ਕਰਦੀ ਨੇ, ਕਹਿੰਦੇ ਨੇ ਕਿ ਅਸੀਂ ਬਦਲਵੀਂ ਖੇਤੀ ਕਰਦੇ ਹਾਂ, ਬਦਲਵੀਂ ਖੇਤੀ ਕਰਨ ਤੋਂ ਬਾਅਦ ਵੀ ਸਾਡੇ ਪੱਲੇ ਸਿਰਫ ਤੇ ਸਿਰਫ ਨੁਕਸਾਨ ਹੀ ਪਿਆ। ਤਾਂ ਹੁਣ ਦੱਸੋ ਕਿ ਕਿਸਾਨ ਕਰੇ ਤਾਂ ਕੀ ਕਰੇ? ਤਾਂ ਅੱਗੇ ਤੋਂ ਅੱਗੇ ਪਹੁੰਚਦੀ ਜ਼ਰੂਰ ਕਰਿਓ ਤਾਂ ਜੋ ਸਰਕਾਰ ਦੇ ਕੰਨਾਂ ਤੱਕ ਇੱਕ ਆਮ ਇਨਸਾਨ ਦੀ ਗਰਾਊਂਡ ਦੀ ਰਿਐਲਿਟੀ, ਗਰਾਊਂਡ ਦੀ ਸੱਚਾਈ ਪਹੁੰਚ ਜ਼ਰੂਰ ਸਕੇ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।